ਉਹ ਸੀ ਕਿ ਫਿਰ ਮੈਂ ਗੁਣਗੁਣਾਈ ਦਿੰਦਾ ਮਾੜਾ ਜਿਹਾ।
ਹਾਂਜੀ।
ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ। ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ। ਇਹ ਸ਼ਕਤੀ ਹੈ, ਇਹ ਕਮਜ਼ੋਰੀ ਸਭ ਕਲਾਕਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ। ਧਾਹਾਂ ਮਾਰ ਲਗੋਜ਼ੇ ਰੋਏ, ਕਹਿੰਦੇ ਹੋ ਗਏ ਹਾਂ ਅਧਮੋਏ। ਹੋ ਗਏ ਹਾਂ ਅਧਮੋਏ, ਸਾਰ ਕੋਈ ਲਵੇ ਨਾ ਯਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ। ਰੋਂਦੀ ਦਿਨ ਤੇ ਰਾਤ ਸਰੰਗੀ, ਪਈਆਂ ਕੀਲੀ ਉੱਤੇ ਟੰਗੀ। ਕੀਲੀ ਉੱਤੇ ਟੰਗੀ, ਵਕਤ ਮੈਂ ਕਿਵੇਂ ਗੁਜ਼ਾਰਾਂਗੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ।
ਵਾਹ ਜੀ।
ਆਖਰੀ ਅੰਤਰਾ ਬੋਲ ਦਿੰਦਾ, ਵਿਚਲੇ ਛੱਡ ਦੇਣਾ। ਸੰਧੂ ਨਾਲ ਯਾਰਾਨਾ ਲਾ ਕੇ ਤੂੰਬੀ ਫਿਰਦੀ ਧੌਣ ਅਕੜਾ ਕੇ। ਸੰਧੂ ਨਾਲ ਯਾਰਾਨਾ ਲਾ ਕੇ ਤੂੰਬੀ ਫਿਰਦੀ ਧੌਣ ਅਕੜਾ ਕੇ। ਫਿਰਦੀ ਧੌਣ ਅਕੜਾ ਕੇ ਝਾਂਟੀ ਲੈਂਦੀ ਕਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ ਸੌ ਸੌ ਤਾਰਾਂ ਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਵੈਰੀ ਨਾਈਸ। ਸਰ, ਤੁਸੀਂ ਇੱਧਰ ਹੀ ਆਓ, 2 ਮਿੰਟ ਬਸ।
ਢੱਡ ਬਾਰੇ ਵੀ, ਢੋਲ ਬਾਰੇ ਵੀ ਅੰਤਰੇ ਬਹੁਤ ਜ਼ਿਆਦਾ ਸੀ।